ਇਸੇ ਕਰਕੇ ਇਹੋ ਜਿਹੇ ਫੰਕਸ਼ਨ ਹੁੰਦੇ ਨੇ। ਪਹਿਲਾਂ ਇਹੋ ਜਿਹੇ ਫੰਕਸ਼ਨ ਕਿੱਥੇ ਹੁੰਦੇ ਸੀ? ਕਿਸੇ ਨੂੰ ਸਨਮਾਨਿਤ ਕਰਨਾ ਜਾਂ ਨੌਕਰੀਆਂ, ਨਿਯੁਕਤੀ ਪੱਤਰ ਸਮਾਰੋਹ। 54,154 ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ ਮੈਂ। ਤੁਹਾਡੇ ਚੋਂ ਵੀ ਬਹੁਤ ਸਾਰੇ ਪਿੰਡਾਂ 'ਚ, ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣੀਆਂ। ਕੋਈ ਪੈਸਾ ਲੱਗਿਆ ਹੋਵੇ, ਮੈਨੂੰ ਹੱਥ ਖੜਾ ਕਰਾ ਦਿਓ ਕਿਸੇ ਦਾ। ਕੋਈ ਸਿਫਾਰਸ਼ ਲੱਗੀ ਹੋਵੇ, ਹੱਥ ਖੜਾ ਕਰਾ ਦਿਓ ਕਿਸੇ ਦਾ। ਹੋ ਸਕਦਾ ਸਾਰਾ ਕੰਮ ਇਮਾਨਦਾਰੀ ਨਾਲ, ਨੀਤ ਸਾਫ਼ ਚਾਹੀਦੀ ਹੈ ਬਸ, ਹੋ ਹੀ ਜਾਂਦਾ। ਉਹ ਐਂ ਥੋੜਾ ਟਾਈਮ ਲੱਗ ਜਾਂਦਾ। ਹੁਣ 75 ਸਾਲ ਦਾ ਪੁਰਾਣਾ ਸਿਸਟਮ ਖਰਾਬ ਕੀਤਾ ਹੋਇਆ, ਉਹਨੂੰ ਹੌਲੀ ਹੌਲੀ ਠੀਕ ਹੋਊਗਾ। ਜਿਵੇਂ ਪਹਿਲਾਂ ਹੁਣ ਆਪਾਂ ਜਿਪਸਮ ਪਾਉਂਦੇ ਸੀ, ਪਹਿਲਾਂ ਕੱਲਰ ਹੁੰਦੇ ਸੀ, ਧਰਤੀ ਆਪਣੀ ਟਿੱਬੇ ਹੁੰਦੇ ਸੀ, ਹੌਲੀ ਹੌਲੀ ਟਿੱਬੇ ਚੱਕੇ ਗਏ। ਹੁਣ ਸਾਰੇ ਹੀ, ਹੁਣ ਤਾਂ ਮੰਜੇ 'ਚ ਨਹੀਂ ਥਾਂ ਵੀ ਨਹੀਂ ਛੱਡੀ ਆਪਾਂ ਝੋਨਾ ਲਾਉਣ ਵੱਲੋਂ। ਪਹਿਲਾਂ ਮੋਟਰ ਦਾ ਕੋਠਾ, ਇੱਕ ਡੇਕ, ਇੱਕ ਨਿੰਮ, ਇੱਕ ਅੱਧੀ ਟਾਹਲੀ ਜ਼ਰੂਰ ਹੁੰਦੇ, ਤਿੰਨ ਚਾਰ ਦਰਖਤ ਕੋਠੇ ਤੇ, ਮੋਟਰ ਵਾਲੇ ਤੇ। ਮੰਜਾ ਪਿਆ ਹੁੰਦਾ ਸੀ ਉੱਥੇ, ਚਾਹ ਵਾਲਾ ਪਤੀਲਾ, ਚੁੱਲ੍ਹਾ ਹੁੰਦਾ ਸੀ ਉੱਥੇ, ਚਾਹ ਰੋਟੀ ਖਾ। ਹੁਣ ਤੁਸੀਂ ਦਿਖਾ ਦਿਓ ਮੈਨੂੰ ਮੋਟਰ ਵਾਲੇ ਕੋਠੇ ਤੇ ਕੋਈ ਦਰਖਤ ਹੋਵੇ। ਮੋਟਰ ਹੀ ਇੰਨੀ ਕਰੇਗੀ ਆਏ ਤੇ ਕਿ ਚਿੱਟੀ ਮੋਟਰ ਹੈ ਬਸ। ਆ ਇੱਥੇ ਥੱਲੇ ਉਹ ਮੱਛੀ ਮੋਟਰ ਪਾਈ ਹੋਈ ਹੈ, ਇੱਥੇ ਪਾਈਪ ਹੈ, ਆਲੇ ਦੁਆਲੇ ਜੀਰੀ ਲਾਈ ਹੋਈ ਹੈ। ਸਬਜ਼ੀ ਵੀ ਨਹੀਂ ਲਾਉਂਦੇ। ਸ਼ਹਿਰ ਨੂੰ ਜਾਂਦੇ ਆ, ਕਹਿੰਦੇ ਸਾਗ ਫੜ ਲਈ ਸ਼ਹਿਰੋਂ। ਲੈ, ਪਹਿਲਾਂ ਸਾਗ ਪਿੰਡਾਂ 'ਚੋਂ ਸ਼ਹਿਰ ਨੂੰ ਜਾਂਦਾ ਸੀ, ਹੁਣ ਸ਼ਹਿਰਾਂ ਤੋਂ ਇੱਧਰ ਨੂੰ ਆਉਣ ਲੱਗ ਗਏ। ਸਬਜ਼ੀਆਂ ਮੁੱਲ, ਗੰਨੇ ਮੁੱਲ ਲਿਆਉਂਦੇ ਆ। ਪਹਿਲਾਂ ਆਪਣਾ ਸਾਰਾ ਕੁਝ ਪਿੰਡਾਂ 'ਚ ਹੀ ਸਰ ਜਾਂਦਾ ਸੀ। ਸ਼ਲਗਮ, ਮੂਲੀਆਂ, ਗਾਜਰਾਂ ਬੀਜ ਲੈਣੀਆਂ। ਕਿੱਧਰ ਗਿਆ ਹੁਣ? ਕਿਹੜਾ ਧਰਤੀ ਜਵਾਬ ਦੇਣ ਲੱਗੀ ਉਹਨਾਂ ਨੂੰ? ਆਪਾਂ ਥੋੜਾ ਜਿਹਾ ਜ਼ਿਆਦਾ ਕਰ ਗਏ ਵੀ ਬਸ ਕੋਈ ਜਗ੍ਹਾ ਰਹਿ ਨਾ ਜਾਵੇ, ਲਾ ਦੇ ਵੀ ਜੀਰੀ ਇੱਥੇ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਆਪਾਂ ਨੇ ਬਚਾਉਣਾ, ਕੋਈ ਬਾਹਰੋਂ ਆ ਕੇ ਆਪਣੀ ਹੈਲਪ ਨਹੀਂ ਕਰਨ ਲੱਗਿਆ ਵੀ ਟਰੰਪ ਆਜੂ ਇੱਥੇ, ਉਹ ਬਚਾਊਗਾ ਆਪਾਂ ਨੂੰ। ਨਾ, ਆਪ ਹੀ ਕਰਨਾ ਪੈਣਾ। ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ, ਰੋਏ ਬਿਨਾਂ ਤਾਂ ਕਹਿੰਦੇ ਮਾਂ ਵੀ ਨਹੀਂ ਦੁੱਧ ਪਿਆਉਂਦੀ। ਸੋ ਆਪਾਂ ਆਪ ਹੀ ਆਪਣੀ ਧਰਤੀ ਠੀਕ ਕਰ ਲਈਏ। ਧਰਤੀ ਪਰਮਾਤਮਾ ਨੇ ਇੰਨੀ ਸੋਹਣੀ ਦਿੱਤੀ ਹੈ, ਉੱਤੋਂ ਗੁਰੂਆਂ ਦਾ ਆਸ਼ੀਰਵਾਦ ਹੈ, ਉੱਤੋਂ ਸ਼ਹੀਦਾਂ ਦੀ ਪ੍ਰੇਰਨਾ ਹੈ। ਕਿਹੜੀ ਚੀਜ਼ ਦੀ ਘਾਟ ਹੈ ਮੈਨੂੰ ਦੱਸ ਦਿਓ। ਹਰ ਕਿਸਮ ਦਾ ਮੌਸਮ ਹੈ ਇਸ ਧਰਤੀ ਤੇ। ਉੱਥੇ ਬਰਫ਼ ਹੀ ਪਈ ਰਹਿੰਦੀ ਹੈ 6 ਮਹੀਨੇ ਅਮਰੀਕਾ ਕੈਨੇਡਾ 'ਚ, ਕੁਝ ਦਿਖਦਾ ਹੀ ਨਹੀਂ, ਸਾਰਾ ਚਿੱਟਾ ਹੀ ਚਿੱਟਾ ਹੁੰਦਾ। ਇੱਥੇ ਗਰਮੀ ਆ ਗਈ ਆ, 2 ਮਹੀਨੇ ਬਾਅਦ, ਮਹੀਨੇ ਬਾਅਦ ਮੀਂਹ ਪੈਣ ਲੱਗ ਜਾਣਗੇ, ਉਦੋਂ ਗਾਹਾਂ ਬਸੰਤ ਆ ਜਾਊਗੀ, ਉਦੋਂ ਗਾਹਾਂ ਦੀਵਾਲੀ ਦੁਸਹਿਰੇ ਆ ਜਾਣਗੇ, ਅਕਤੂਬਰ ਨਵੰਬਰ 'ਚ ਠੰਡ ਹੋ ਜਾਊਗੀ, ਕਣਕਾਂ ਬੀਜ ਦਾਂਗੇ, ਠੀਕ ਹੈ, ਅਪ੍ਰੈਲ 'ਚ ਕਣਕਾਂ ਆ ਜਾਣਗੀਆਂ। ਸਾਰਾ ਮੌਸਮ, ਹਰ ਕਿਸਮ ਦਾ ਮੌਸਮ ਹੈ, ਕੋਈ ਘਾਟ ਨਹੀਂ ਹੈਗੀ। ਸਿਰਫ ਇਹ ਹੈ ਵੀ ਜੇ ਕਿਤੇ ਸਰਕਾਰਾਂ ਥੋੜਾ ਸਾਥ ਦੇ ਦੇਣ, ਲੋਕਾਂ ਨੂੰ ਥੋੜਾ ਜਿਹਾ ਮਿਲ ਜੇ ਵੀ ਆ ਜਰਾ। ਲੋਕ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਨਾ ਆ ਕਰਨ ਨੂੰ ਤਿਆਰ ਨੇ, ਪਰ ਕਹਿੰਦਾ ਮੂਹਰੇ ਲੱਗ ਜੇ ਕੋਈ ਬਸ।
ਬਹੁਤ ਸਾਰੇ ਰਿਵਾਜ ਇਹੋ ਜਿਹੇ ਨੇ ਜਿਹੜੇ ਲੋਕ ਖਤਮ ਕਰਨ ਨੂੰ ਫਿਰਦੇ ਆ, ਪਰ ਕਹਿੰਦੇ ਮੈਂ ਕਿਉਂ ਕਰਾਂ ਯਾਰ, ਮੂਹਰੇ ਲੱਗੇ ਕੋਈ, ਜੇ ਕੋਈ ਹੋਰ ਕਰਦੇ ਫਿਰ ਸਾਰਾ ਪਿੰਡ ਕਰ ਦੂਗਾ।